ਤੁਹਾਨੂੰ ਹੋਵੇ ਤੁਹਾਡੇ ਮਨ 'ਚ ਪ੍ਰੀ ਵੈਡਿੰਗ ਦਾ ਚਾਅ, ਤੇ ਚਾਅ ਪ੍ਰੀ ਵੈਡਿੰਗ ਵਾਲਾ ਚੱਕਿਆ ਨਹੀਂ ਜਾਂਦਾ ਹੁੰਦਾ। ਜਿਹਨੇ ਜਾਂ ਕੁੜੀ ਨੇ ਕਰਾਉਣੀ ਹੋਵੇ ਜਾਂ ਮੁੰਡੇ ਨੇ ਕਰਾਉਣੀ ਹੋਵੇ, ਉਹਨੂੰ ਐ ਹੁੰਦਾ ਵੀ ਮੇਰੇ ਯਾਰ ਜਿਹੜੀ ਪ੍ਰੀ ਵੈਡਿੰਗ ਕਰਨੀ ਆ ਮੈਂ, ਉਹਦੀ ਲੋਕੇਸ਼ਨ ਆ ਇੰਨੀ ਖੂਬਸੂਰਤ ਹੋਵੇ, ਮਤਲਬ ਯਾਰ ਐਂਡ ਆ ਐਂਡ ਵਾਲੀ ਲੋਕੇਸ਼ਨ ਆ। ਆਹ ਵਾਲੀ ਪਿੰਡ ਰਾਮੇ ਦੇ ਵਿੱਚ ਆ, ਬਲਾਸਪੁਰ ਦੇ ਬਿਲਕੁਲ ਨਜ਼ਦੀਕ ਆ ਇਹ ਲੋਕੇਸ਼ਨ। ਤਿੰਨ ਤਾਂ ਤੁਹਾਨੂੰ ਕੱਚੇ ਘਰ ਮਿਲ ਜਾਣਗੇ। ਇਧਰਲੇ ਪਾਸੇ ਖੂਹ ਹੈਗਾ ਗਾ ਬਣਿਆ ਹੋਇਆ, ਨਾਲ ਇੱਥੇ ਜਿਹੜਾ ਆਹ ਸੈਟਅਪ ਲੱਗਦਾ ਹੈਗਾ, ਇੱਥੇ ਮੰਨ ਲਾ ਬਾਜ਼ਾਰ ਦਾ ਸੈਟਅਪ ਲੱਗਦਾ ਏ। ਇੱਧਰ ਤੁਸੀਂ ਆਹ ਦੇਖੋ, ਇੱਧਰ ਪੁਰਾਣੇ ਮਾਹੌਲ ਵਾਂਗੂ ਪੁਰਾਣੇ ਘਰ, ਜਿਵੇਂ ਪੁਰਾਣੇ ਹੁੰਦੇ ਐਵੇਂ ਡਾਕ ਘਰ ਹੁੰਦਾ ਏ, ਉਦਾਂ ਦਾ ਮਾਹੌਲ ਆ।
ਹਰੇ ਹਰੇਕ ਚੀਜ਼ ਦੀ ਸੁਵਿਧਾ ਬਾਈ, ਹਰੇਕ ਚੀਜ਼ ਦੀ। ਹੂੰ।
ਆਹ ਦੇਖ ਰਹੇ ਇੱਥੇ ਜਦੋਂ ਐ ਖੜੇ ਹੋਏ ਦੋਨੇ ਜਣੇ, ਮੰਨ ਲਾ ਕਿਆ ਬਾਤ ਹੀ ਬਣੂਗੀ ਫੋਟੋ ਯਾਰ, ਹੈ ਕਿਉਂ ਨਾ ਆਊਗੀ ਸੋਹਣੀ। ਇੱਥੇ ਦੇ ਗਏ ਪੌੜੀਆਂ ਪੌੜੀਆਂ। ਫਿਰ ਆਹ ਦੇਖੋ ਇੱਧਰ, ਆਹ ਲੋਕੇਸ਼ਨ ਤੇ ਜਿਹੜਾ ਤੀਜਾ ਘਰ ਆ, ਆਹ ਦੇਖੋ ਇੱਧਰ, ਆਹ ਤੀਜਾ ਘਰ ਆ। ਯਾਰ ਤੁਸੀਂ ਸੂਰਜ ਐ ਯਾਰ, ਮੰਨ ਲਾ ਵੀ ਯਾਰ ਤਿੰਨੇ ਪਾਸਿਓਂ ਜੇ ਤੇ ਲੋਕੇਸ਼ਨ ਆ ਇਹ, ਜੇ ਤੁਸੀਂ ਸੂਰਜ ਵਾਲੇ ਪਾਸਿਓਂ ਥੋੜਾ ਫੋਟੋਗ੍ਰਾਫਰ ਇਹ ਕਹਿੰਦਾ ਬਈ ਲੋਕੇਸ਼ਨ ਤੇ ਧੁੱਪ ਨਹੀਂ ਪੈਣੀ ਚਾਹੀਦੀ, ਮੈਨੂੰ ਧੁੱਪ ਪ੍ਰੋਬਲਮ ਹੁੰਦੀ ਆ, ਅੱਖਾਂ ਥੋੜ੍ਹੀਆਂ ਇਸ ਤਰ੍ਹਾਂ ਘਟ ਜਾਂਦੀਆਂ, ਮਿਚ ਮਿਚ ਜਾਂਦੀਆਂ ਅੱਖਾਂ 'ਚ ਧੁੱਪ ਪੈਂਦੀ ਆ ਮੂੰਹ ਦੇ ਉੱਤੋਂ,
ਕਪਲ ਨੂੰ ਜਾਣੀ ਕਿ ਬਾਈ ਦਿੱਕਤ ਨਹੀਂ ਆਉਂਦੀ ਵਿੱਚ।
ਦਿੱਕਤ ਨਹੀਂ ਆਉਂਦੀ। ਮੰਨ ਲਾ ਯਾਰ ਜਮਾਂ ਦਿੱਕਤ ਨਹੀਂ ਆਉਂਦੀ।
ਹੂੰ।
ਤਿੰਨ ਕੱਚੇ ਘਰ ਆ, ਚੜ੍ਹਦੇ ਵਾਲੇ ਪਾਸੇ ਆ, ਛਿਪਦੇ ਵਾਲੇ ਪਾਸੇ ਆ, ਤਾਂ ਇੱਧਰਲੇ ਪਾਸੇ ਹੈਗਾ। ਫੋਰ ਟਰੈਕਟਰ ਖੜਾ ਏ, ਜੇ ਕਹਿੰਦੇ ਬੋਲਟ ਲੈਣਾ, ਘੋੜੀ ਲੈਣੀ ਆ, ਸਾਰਾ ਕੁਝ ਵੀਰੇ ਇਹ ਇੱਥੇ ਸੁਵਿਧਾ ਹੈਗੀ ਆ। ਜੇ ਤੁਸੀਂ ਕੱਚਾ ਘਰ ਲਾਹੌਰ ਨਹੀਂ ਹੁੰਦਾ ਕਿ ਜਿਵੇਂ ਲਾਹੌਰ ਦਾ ਸਟੇਸ਼ਨ ਬਣਿਆ ਵਾ ਹੁੰਦਾ ਹੈਗਾ, ਉਹ ਵੀ ਬਾਈ ਦਾ ਇੱਥੇ ਸੈਟਅਪ ਲਾਹੌਰ ਵਾਲਾ ਉਹ ਵੀ ਇੱਥੇ ਲਾਇਆ ਹੋਇਆ ਹੈਗਾ। ਘੋੜੀਆਂ ਵਾਲਾ ਮੰਨ ਲਾ ਉਧਰਲੇ ਪਾਸੇ ਦਿਖਾਇਓ ਵੀਰੇ, ਘੋੜੀਆਂ ਦਾ ਸੈਟਅਪ ਉਧਰਲੇ ਪਾਸੇ ਆ। ਜੇ ਕਿਸੇ ਨੇ ਘੋੜੀਆਂ ਮੰਨ ਲਾ ਵੀ ਗੀਤ ਦੇ ਵਿੱਚ ਲੈ ਕੇ ਆਉਣੀਆਂ ਜਾਂ ਫੋਟੋ ਦੇ ਵਿੱਚ ਲੈ ਕੇ ਆਉਣੀਆਂ, ਉਹ ਵੀ ਹੈਗਾ। ਮੈਂ ਕਹਿੰਦਾ ਯਾਰ ਕਿਸੇ ਪਾਸਿਓਂ ਵੀ ਫਿਰ ਤੇ ਕਈਆਂ ਦੇ ਹੁਣ ਚਿੱਤ 'ਚ ਇਹ ਹੋਣੀ ਆ ਵੀ ਯਾਰ ਲੋਕੇਸ਼ਨ ਦਾ ਦਿਖਾਤੀ, ਇੱਥੇ ਦਾ ਰੇਟ ਨਹੀਂ ਦੱਸਿਆ।
ਦਾ ਜਿਹੜੀ ਆ ਇੱਥੇ ਤੁਹਾਨੂੰ ਮਿਲ ਜੂਗੀ। ਵੀ ਰੇਟ ਨਹੀਂ ਦੱਸਿਆ।
ਰੇਟ ਸਿਰਫ ਹੈਗਾ ਹੈਗਾ ਕਿੰਨਾ ਹੋਊਗਾ ਅੰਦਾਜ਼ਾ ਮਾਰ
ਅੰਦਾਜ਼ਾ ਬਾਈ ਛੇ ਸੱਤ ਹਜ਼ਾਰ ਰੁਪਈਆ ਦਾ ਹੋਊਗਾ।
ਬਾਈ, ਸਿਰਫ ਹੀ ਪੰਜ ਹਜ਼ਾਰ ਰੁਪਿਆ, ਸਿਰਫ ਪੰਜ ਹਜ਼ਾਰ ਰੁਪਿਆ। ਜਿਹੜੇ ਸੱਜਣ ਬੇਲੀਆਂ ਦਾ ਵਿਆਹ ਆਉਣ ਵਾਲਾ, ਡੇਟਾਂ ਹੋ ਗਈਆਂ ਬੁੱਕ, ਤੁਸੀਂ ਪ੍ਰੀ ਵੈਡਿੰਗ ਕਰਨੀ ਆ ਤਾਂ ਨੰਬਰ ਨੋਟ ਕਰ ਲਿਓ, ਨੰਬਰ ਵੀਡੀਓ ਦੇ ਉੱਤੇ ਚੱਲੀ ਜਾਂਦਾ, ਇਸ ਤੇ ਮੰਨ ਲਾ ਫੋਨ ਕਰਕੇ ਆਪਦੀਆਂ ਡੇਟਾਂ ਬੁੱਕ ਕਰਾ ਸਕਦੇ ਆ। ਕੰਟੀਨ ਦਾ ਵੀਰੇ ਬਿਲਕੁਲ ਤੁਹਾਨੂੰ ਸੈਂਡਵਿਚ ਚਾਹੀਦੇ ਆ, ਮੈਗੀ ਚਾਹੀਦੀ ਆ, ਪਰੌਠੇ ਚਾਹੀਦੇ, ਆਲੂ ਵਾਲੇ ਚਾਹੀਦੇ ਯਾਰ, ਜਿਹੜੇ ਮਰਜ਼ੀ ਤੁਸੀਂ ਮੰਨ ਲਾ ਪਕੌੜੇ ਖਾ ਸਕਦੇ ਆ ਵੀਰੇ, ਇੰਨੇ ਟੇਸਟੀ ਬਾਕਮਾਲ। ਫੇਰ ਦੂਜੀ ਨੰਬਰ ਨੋਟ ਕਰੋ, ਇੱਥੇ ਇਕੱਲੀ ਚਾਹ ਨਹੀਂ ਮਿਲਦੀ ਵੀਰੇ, ਨਾਲ ਤੁਸੀਂ ਕੌਫੀ ਦੇ ਸ਼ੌਕੀਨ ਆ ਕੌਫੀ ਵੀ ਮਿਲੂਗੀ, ਠੀਕ ਆ। ਜੇ ਤੁਸੀਂ ਬਲੈਕ ਕੌਫੀ ਦੇ ਸ਼ੌਕੀਨ ਆ ਤਾਂ ਬਲੈਕ ਕੌਫੀ ਵੀ ਮਿਲੂਗੀ। ਲੈ ਇੱਕ ਨੰਬਰ ਹੋਰ ਨੋਟ ਕਰੋ, ਜੇ ਤੁਹਾਨੂੰ ਪਾਰਲਰ ਵਾਲੀ ਕੁੜੀ ਚਾਹੀਦੀ ਆ ਜਾਇਜ਼ ਰੇਟ ਤੇ, ਉਹ ਵੀ ਬਾਈ ਹੁਣਾਂ ਦੀ ਇੱਥੇ ਹੀ ਆ, ਇੱਥੇ ਹੀ ਸੁਵਿਧਾ ਕੀਤੀ ਹੋਈ ਆ, ਮੰਨ ਲਾ ਜਾਇਜ਼ ਰੇਟ ਤੇ। ਕਈ ਮੰਨ ਲਾ ਵੀ ਐ ਨਹੀਂ ਹੈਗਾ ਨਜਾਇਜ਼ ਥੋਥੋਂ ਖਰਚਾ ਲਿਆ ਜਾਊਗਾ, ਜਮਾ ਜਾਇਜ਼ ਰੇਟ ਤੇ। ਨੰਬਰ ਨੋਟ ਕਰ ਲਿਓ, ਘੰਟੀ ਖੜਕਾ ਲਓ ਬਾਈ ਨੂੰ, ਡੇਟਾਂ ਕਰਾ ਦਿਓ ਬੁੱਕ। ਵਿਆਹ ਡੇਟਾਂ ਸ਼ੁਰੂ ਹੋਣ ਵਾਲੀਆਂ ਵਿਆਹਾਂ ਦੀਆਂ, ਤੇ ਲਾਜ਼ਮੀ ਬਾਈ ਨਾਲ ਕੰਟੈਕਟ ਕਰਿਓ, ਵੀਡੀਓ ਸ਼ੇਅਰ ਕਰਿਓ ਉਹਨਾਂ ਸੱਜਣਾ ਬੇਲੀਆਂ ਨਾਲ ਜਿਹੜੇ ਵਿਆਹ ਦੀਆਂ ਡੇਟਾਂ ਬੁੱਕ ਕਰੀ ਬੈਠੇ।